ਹਾਂਜੀ, ਰਾਮ ਰਾਮ ਜੀ। ਦੇਖੋ, ਅੱਜ ਨਾ ਮੈਂ ਤੁਹਾਡੇ ਵਾਸਤੇ ਵੀਡੀਓ ਬਹੁਤ ਲੇਟ ਲੈ ਕੇ ਆਇਆ। 2-3 ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ, ਦੁਕਾਨ ਤੇ ਰਸ਼ ਬਹੁਤ ਸੀਗਾ। ਮੇਰੀਆਂ ਭੈਣਾਂ ਦਾ, ਮੇਰੀਆਂ ਸਿਸਟਰਾਂ ਦਾ ਜ਼ਿਆਦਾ ਬੜੇ ਫੋਨ ਆਏ, ਮੈਸੇਜ ਆਏ, ਭਈਆ ਵੀਡੀਓ ਨਹੀਂ ਆ ਰਹੀ। ਅੱਜ ਮੈਂ ਟਾਈਮ ਕੱਢ ਕੇ ਵੀਡੀਓ ਲੈ ਕੇ ਆਇਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਪੀਸ ਚੈੱਕ ਕਰੋ ਜੀ, ਹੈਂਡ ਦਾ ਕੰਮ ਕੀਤਾ ਹੋਇਆ, ਪਿਓਰ ਵਿਸਕੋਸ ਪਸ਼ਮੀਨਾ, Branded ਪੀਸ ਨੇ ਸਾਰੇ ਦੇ ਸਾਰੇ, ਨਾਲ ਇਹਦੇ ਤੇ ਕਢਾਈ ਕੀਤੀ ਹੋਈ ਹੈ ਜੀ। ਆ ਲਓ ਜੀ, ਪੀਸ ਚੈੱਕ ਕਰੋ। ਆ ਲਓ ਜੀ, ਬਾਟਮ ਨਾਲ ਪਲੇਨ ਬਾਟਮ ਮਿਲੂਗੀ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ। ਤੇ ਆ ਲਓ ਜੀ ਇਹਦੀ ਸ਼ਾਲ, ਸ਼ਾਲ ਚੈੱਕ ਕਰੋ ਜੀ, ਖੂਬਸੂਰਤ ਸ਼ਾਲ ਹੈ। ਆ ਲਓ, ਪੂਰੀ ਲੰਬੀ ਚੌੜੀ ਸ਼ਾਲ ਰਹੂਗੀ। ਰੇਂਜ ਰਹੂਗੀ ਸਿਰਫ ਔਰ ਸਿਰਫ 1195। ਕੋਈ ਸੂਟ 1495, 1595 ਤੋਂ ਘੱਟ ਨਹੀਂ ਹੈਗਾ, ਸਿਰਫ 1195 ਜੀ। ਆ ਲਓ ਜੀ, ਮੁਮਤਾਜ ਆਰਟ ਦਾ ਪੀਸ ਆ ਗਿਆ, 1495 ਵਾਲਾ ਸੂਟ ਹੈ ਜੀ। ਆ ਲਓ, ਪੀਸ ਚੈੱਕ ਕਰੋ ਜੀ, ਨੈਕ ਦੇ ਉੱਪਰ ਸਾਰੀ ਕਢਾਈ ਹੈ ਜੀ। ਪੀਸ ਚੈੱਕ ਕਰੋ ਜਰਾ, ਐਮਬ੍ਰੋਇਡਰੀ ਦਿਖਾ ਦਿਓ ਜੀ। ਬਹੁਤ ਖੂਬਸੂਰਤ ਪੀਸ ਹੈ। ਇਹਦੇ ਨਾਲ ਪਲੇਨ ਬਾਟਮ ਮਿਲੂਗੀ ਜੀ ਤੁਹਾਨੂੰ। ਆ ਲਓ ਜੀ ਬਾਟਮ, ਇੰਗਲਿਸ਼ ਪ੍ਰਿੰਟਿੰਗ ਹੈ ਜੀ। 1495 ਵਾਲਾ ਸੂਟ ਆ, ਇਹ ਵੀ ਅੱਜ ਤੁਹਾਨੂੰ ਮਿਲੂਗਾ ਜੀ ਸਿਰਫ 1195 ਰੁਪਏ। ਜਿਹੜੇ ਨਵੇਂ ਕਸਟਮਰ ਹੈ ਨਾ, ਪਲੀਜ਼ ਮੇਰੀ ਵੀਡੀਓ ਨੂੰ ਲਾਸਟ ਤੱਕ ਦੇਖੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਵਧੀਆ ਵਧੀਆ ਪੀਸ ਲੈ ਕੇ ਆਇਆ ਜੀ। ਆ ਲਓ ਜੀ, ਪਿਓਰ ਵਿਸਕੋਸ ਪਸ਼ਮੀਨਾ, ਕਲੋਰੀ ਬ੍ਰਾਂਡ ਦਾ ਪੀਸ ਹੈ ਜੀ। ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, 1495 ਵਾਲਾ ਸੂਟ ਹੈ ਜੀ, ਸਿਰਫ ਮਿਲੂਗਾ ਜੀ 1195 ਚ। ਕੋਰੀਅਰ ਤੁਹਾਨੂੰ ਪਤਾ ਹੀ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ। ਕੈਟਲੌਗ ਵਾਲਾ ਡਿਜ਼ਾਈਨ ਹੈ, ਬਹੁਤ ਵਧੀਆ ਪੀਸ ਹੈ ਔਰ ਨਾਲ ਮਿਲੂਗੀ ਜੀ ਸ਼ਾਲ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਹੈ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ, ਪੂਰੀ ਲੰਬੀ ਚੌੜੀ ਸ਼ਾਲ ਹੋਊਗੀ, ਗ੍ਰੇ ਕਲਰ ਦਾ ਪੀਸ ਹੈ। ਆ ਲਓ ਜੀ, ਅੱਗੇ ਆ ਗਿਆ ਜੀ ਰਹਾਸ ਬ੍ਰਾਂਡ ਦਾ ਪੀਸ ਹੈ, ਜਿਓਮੈਟਰੀਕਲ ਡਿਜ਼ਾਈਨ ਹੈ। ਪੀਸ ਚੈੱਕ ਕਰੋ ਜੀ, ਬਹੁਤ ਖੂਬਸੂਰਤ ਡਾਰਕ ਪੀਚ ਕਲਰ ਹੈ ਜੀ। ਬ੍ਰਾਂਡ ਉੱਪਰ ਲੱਗਿਆ ਹੋਇਆ ਜੀ, ਰਿਹਾਸ ਬ੍ਰਾਂਡ ਦਾ, ਚੈੱਕ ਕਰ ਲਓ ਜੀ। ਪੀਸ ਦਊਂਗਾ ਤੁਹਾਨੂੰ ਅੱਜ ਤੋਹਫੇ, ਸਿੰਗਲ ਸਿੰਗਲ ਪੀਸ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ, ਇਹਦੀ ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਹੈ ਜੀ। ਰੇਟ ਰਹੂਗਾ ਸਿਰਫ 1195 ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਜੀ। ਪੀਸ ਅੱਜ ਤੁਹਾਨੂੰ ਮੈਂ ਤੋਹਫੇ ਦਊਂਗਾ ਜੀ, ਪਰ ਵੀਡੀਓ ਲੇਟ ਆਈ ਆ, ਪੀਸ ਦਊਂਗਾ ਤੁਹਾਨੂੰ ਸਾਰੇ ਵਧੀਆ ਅੱਜ। ਆ ਲਓ, ਵਿਸਕੋਸ ਪਸ਼ਮੀਨਾ, ਡਿਜੀਟਲ ਪ੍ਰਿੰਟਿੰਗ ਹੈ ਜੀ, ਨੇਵੀ ਕਲਰ ਦਾ ਪੀਸ ਹੈ, ਨੇਵੀ ਬਲੂ ਕਲਰ ਦਾ। ਨੈਕ ਤੇ ਕਢਾਈ ਆ, ਘੇਰੇ ਦੇ ਉੱਪਰ ਵੀ ਕਢਾਈ ਹੈ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ। ਇਹ 1395 ਵਾਲਾ ਸੂਟ ਹੈ ਜੀ, ਰੇਂਜ ਰਹੂਗੀ ਸਿਰਫ ਤੇ ਸਿਰਫ, ਆ ਲਓ, 1195 ਰੁਪਏ ਜੀ। ਪੀਸ ਚੈੱਕ ਕਰੋ, ਅੱਜ ਦੀ ਵੀਡੀਓ ਦਾ ਕੋਈ ਵੀ ਸੂਟ ਲਓ ਜੀ 1195। ਆ ਚੈੱਕ ਕਰ ਲਓ ਜੀ, 1395 ਰੇਟ ਲੱਗਿਆ ਹੋਇਆ ਜੀ, ਸਿਰਫ 1195। ਕੋਰੀਅਰ ਦਾ ਪੈਸਾ ਲੈਣਾ ਕੋਈ ਨਹੀਂ। ਖੂਬਸੂਰਤ ਪੀਸ ਹੈ। ਆ ਲਓ ਜੀ, ਇੱਕ ਪੀਸ ਹੋਰ ਆ ਗਿਆ ਕਲੋਰੀ ਬ੍ਰਾਂਡ ਦਾ, Branded ਪੀਸ ਹੈ ਜੀ। ਘੇਰਾ ਚੈੱਕ ਕਰੋ, ਘੇਰੇ ਦੇ ਉੱਪਰ ਕਢਾਈ ਹੈ ਜੀ ਸਾਰੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਵਿਸਕੋਸ ਪਸ਼ਮੀਨਾ, Branded ਆਰਟੀਕਲ ਨੇ ਸਾਰੇ ਦੇ ਸਾਰੇ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ, ਲਾਈਟ weight viscose pashmina. ਇਹ ਸ਼ਾਲ ਨੂੰ ਚਾਹੇ ਤੁਸੀਂ ਨਾ ਮੁੱਠੀ 'ਚ ਲੈ ਲਓ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਜੀ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਆ। ਆ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ ਜੀ। ਇਹ ਵੀ ਮਹਿੰਗਾ ਪੀਸ ਹੈ ਜੀ, 1650 ਰੁਪਏ ਵਾਲਾ ਪੀਸ ਹੈ ਜੀ। ਇਹ ਸਿੰਗਲ ਹੀ ਬਚਦਾ, ਇਹ ਵੀ ਵਿੱਚੇ ਹੀ ਦੇ ਦੇਣਾ ਅੱਜ। ਰੇਟ ਲੱਗਿਆ ਹੋਇਆ, ਚੈੱਕ ਕਰ ਲਿਓ। ਪੂਰੀ ਲੈਂਥ ਦੇ ਸੂਟ ਨੇ, ਸਾਰੀ ਫਰੰਟ ਦੇ ਉੱਪਰ ਕਢਾਈ ਕੀਤੀ ਹੋਈ ਜੀ, ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਆ ਲਓ ਜੀ, ਬਾਟਮ ਚੈੱਕ ਕਰੋ ਜਾ। ਇਹਦੇ ਨਾਲ ਨਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਆ ਲਓ, ਦੁਪੱਟਾ ਚੈੱਕ ਕਰੋ ਜੀ, ਡਿਜੀਟਲ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ। ਰੇਂਜ ਰਹੂਗੀ ਸਿਰਫ ਔਰ ਸਿਰਫ 1195 ਰੁਪਏ। ਆ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਹੈ ਜੀ। ਆ ਲਓ, ਪੀਸ ਚੈੱਕ ਕਰੋ ਜੀ। ਪਹਿਲਾਂ ਪ੍ਰਿੰਟਿੰਗ ਦੇਖੋ, ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਬਹੁਤ ਖੂਬਸੂਰਤ ਪੀਸ ਹੈ ਜੀ। ਆ ਲਓ, ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ। ਆ ਬਾਹਾਂ ਦੇ ਉੱਪਰ ਨਾ ਨਾਲ ਚਿਕਨਕਾਰੀ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਦੇਖੋ, ਬੈਕ ਤੇ ਨਾਲ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ। ਇੰਪੀਰੀਅਲ ਬ੍ਰਾਂਡ ਦਾ ਪੀਸ ਆ ਇਹ ਵੀ, ਜਿਹੜੀ ਕਿ ਸੂਟ ਹੈਗਾ 1575 ਰੁਪਏ ਵਾਲਾ ਜੀ। ਟੈਗ ਤੁਹਾਨੂੰ ਮੈਂ ਲੱਗਿਆ ਦਿਖਾ ਦਿੰਦਾ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ, ਸਿਰਫ 1195 ਰੁਪਏ ਜੀ। ਆ ਲਓ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਕਿਆ ਬਾਤ ਹੈ। ਆ ਲਓ ਜੀ, ਟੈਗ ਚੈੱਕ ਕਰ ਲਓ ਜੀ, 1575 ਰੁਪਏ ਦਾ ਸੂਟ ਰੇਟ ਲੱਗਿਆ ਹੋਇਆ ਜੀ ਇਹਦੇ ਉੱਪਰ। ਖੂਬਸੂਰਤ ਪੀਸ ਹੈ, ਸਾਰੇ ਪੀਸ ਮਹਿੰਗੇ ਨੇ ਅੱਜ ਦੇ। ਆ ਲਓ, ਮਾਊਸ ਕਲਰ ਦਾ ਪੀਸ ਆ ਗਿਆ ਜੀ, ਵਿਸਕੋਸ ਪਸ਼ਮੀਨਾ। ਪੀਸ ਚੈੱਕ ਕਰੋ ਜੀ, ਕਿਆ ਬਾਤ ਹੈ। ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਸਟਾਈਲਿਸ਼ ਪੀਸ ਹੈ। ਆ ਲਓ ਜੀ ਬਾਟਮ ਤੇ ਆ ਮਿਲੂਗੀ ਜੀ ਨਾਲ ਤੁਹਾਨੂੰ ਸ਼ਾਲ, ਖੂਬਸੂਰਤ ਸ਼ਾਲ ਜੀ, ਸਿਰਫ 1195। ਮਾਊਸ ਕਲਰ ਦਾ ਪੀਸ ਹੈ ਜੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਜੀ। ਆ ਲਓ, ਬਲੈਕ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜੀ, ਕਿੱਡੇ ਸੋਹਣੇ ਪੀਸ ਨੇ। ਆ ਲਓ, ਕਢਾਈ ਚੈੱਕ ਕਰੋ, ਨੈਕ ਦੇ ਉੱਪਰ ਕਢਾਈ ਹੈ ਜੀ, ਘੇਰੇ ਤੇ ਕਢਾਈ ਆ ਤੇ ਨਾਲ ਮਿਲੂਗੀ ਜੀ ਸਲਵਾਰ, ਬਹੁਤ ਵਧੀਆ ਵਿਸਕੋਸ ਪਸ਼ਮੀਨੇ ਦੀ ਉਹ ਸਲਵਾਰ ਹੈ। ਲਾਈਟ weight viscose ਪਸ਼ਮੀਨੇ ਦੀ ਸ਼ਾਲ ਮਿਲੂਗੀ ਨਾਲ ਜੀ। ਬਾਟਮ ਵੀ ਵਿਸਕੋਸ ਪਸ਼ਮੀਨੇ ਦੀ ਹੈ ਜੀ, ਇੰਗਲਿਸ਼ ਪ੍ਰਿੰਟਿੰਗ ਹੈ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਹੈ।
ਕੁਛ ਨਹੀਂ ਹੁੰਦਾ ਜੀ, ਬੋਰ ਵਾਲਾ
ਸਿਰਫ 1195 ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ। ਡਿਜ਼ਾਈਨ ਦੇਖੋ ਤੁਸੀਂ, ਪਿਓਰ ਪਸ਼ਮੀਨਾ ਜੀ, ਇੰਪੀਰੀਅਲ ਬ੍ਰਾਂਡ ਆ। ਆ ਬਾਹਾਂ ਦੇ ਉੱਪਰ ਦੇਖੋ ਤੁਸੀਂ, ਚੈੱਕ ਕਰੋ, ਸਾਰੀ ਨਾਲ ਕਢਾਈ ਕੀਤੀ ਹੋਈ ਹੈ, ਜਿਓਮੈਟਰੀਕਲ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਬੈਕ ਫਰੰਟ ਦੋਨਾਂ ਦੇ ਉੱਪਰ ਕਢਾਈ ਮਿਲੂਗੀ ਤੁਹਾਨੂੰ। ਤੇ ਆ ਲਓ ਜੀ ਬਾਟਮ, 1595 ਵਾਲਾ ਸੂਟ ਹੈ, ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ 1195 ਰੁਪਏ ਜੀ। ਆ ਲਓ ਜੀ, ਪਿਓਰ ਦਾ ਦੁਪੱਟਾ ਚੈੱਕ ਕਰੋ ਜਰਾ। ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ, ਵਾਹ ਬਈ ਵਾਹ, ਬਹੁਤ ਸ਼ਾਨਦਾਰ ਪੀਸ ਹੈ। ਆ ਲਓ ਜੀ, ਰਿਓਨ ਦਾ ਸਿੰਗਲ ਪੀਸ ਆ ਗਿਆ। ਆ ਲਓ, ਤੁਹਾਡੇ ਸਾਹਮਣੇ ਮੇਰੇ ਗਾਹਕਾਂ ਨੇ ਲਿੱਤਾ ਵੀ ਹੋਇਆ ਪਹਿਲਾਂ।
ਆ ਲਓ ਜੀ, ਐਮਬ੍ਰੋਇਡਰੀ ਚੈੱਕ ਕਰੋ ਜੀ। ਨਾਲ ਟਾਈ ਨੈਕ ਵੀ ਨਾਲ ਮਿਲਿਆ ਹੋਇਆ, ਨਾਲ ਅਲੱਗ ਵੀ ਲੱਗੂਗਾ ਉੱਪਰ ਇਹਦੇ, ਰਿਓਨ ਦੇ ਉੱਪਰ ਪੀਸ ਹੈ। ਆ ਲਓ ਜੀ, ਬਾਟਮ ਚੈੱਕ ਕਰੋ, ਕਲਰ ਬਹੁਤ ਸ਼ਾਨਦਾਰ ਪੀਸ ਹੈ, ਫਿਦਾ ਬ੍ਰਾਂਡ ਦਾ ਪੀਸ ਹੈ। ਆ ਲਓ ਜੀ, ਸਿੰਗਲ ਪੀਸ ਬਚਦਾ ਜੀ ਅੱਜ ਤਾਂ, ਜਿਹੜਾ ਬੰਦਾ ਇਹ ਸੂਟ ਲਊਗਾ ਉਹਦੀ ਲਾਟਰੀ ਨਿਕਲੂਗੀ ਜੀ। ਆ ਲਓ, ਨਾਲ ਸ਼ਾਲ ਦੇਖੋ, ਲਾਈਟ weight viscose ਪਸ਼ਮੀਨੇ ਦੀ ਸ਼ਾਲ। ਰੇਟ ਰਹੂਗਾ ਸਿਰਫ 1195 ਰੁਪਏ। ਪੀਸ ਤੋਹਫੇ ਨੇ ਜੀ ਅੱਜ ਦੇ ਸਾਰੇ। ਆ ਲਓ, ਬਲੈਕ ਕਲਰ ਆ ਗਿਆ ਜੀ, ਮੁਮਤਾਜ ਆਰਟ ਦਾ ਪੀਸ ਆ। ਪੀਸ ਚੈੱਕ ਕਰੋ ਜੀ, ਬਹੁਤ ਸੋਹਣਾ ਪੀਸ ਹੈ। ਨੈਕ ਦੇ ਉੱਪਰ ਆ ਸਾਰੀ ਕਢਾਈ ਹੈ ਜੀ। ਆ ਦੇਖੋ, ਇੱਧਰ ਦਿਖਾ ਦਿਓ ਜੀ, ਆ ਸਾਰੀ ਕਢਾਈ ਹੈ ਜੀ ਨੈਕ ਦੇ ਉੱਪਰ। ਥੱਲੇ ਇੰਗਲਿਸ਼ ਪ੍ਰਿੰਟਿੰਗ ਹੈ ਜੀ, digital printing, multi shade printing ਹੈ। ਤੇ ਆ ਲਓ ਜੀ, ਇਹਦੇ ਨਾਲ ਬਲੈਕ ਕਲਰ ਦੀ ਮਿਲੂਗੀ ਜੀ ਬਾਟਮ ਤੇ ਸ਼ਾਲ ਦੇਖੋ ਜੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ। ਵੀਡੀਓ ਚੰਗੀ ਲੱਗੇ ਨਾ, ਬਸ ਅੱਜ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ, ਬਾਕੀ ਜਿਹੜੇ ਹੁਣ ਮੇਰੇ ਕਸਟਮਰ ਨਵੇਂ ਹੋਰ ਦੇਖਣ ਲੱਗੇ ਨੇ ਨਾ ਮੇਰੀ ਵੀਡੀਓ ਨੂੰ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਖੂਬਸੂਰਤ ਪੀਸ ਹੈ ਜੀ। ਆ ਲਓ, ਪੀਸ ਦੇਖੋ ਜੀ, ਕਿੱਡੇ ਸ਼ਾਨਦਾਰ ਪੀਸ ਆ ਰਹੇ ਨੇ ਆ, ਸਾਰੇ ਹੀ ਤੋਹਫੇ ਪੀਸ ਨੇ ਜੀ, ਸਾਰੇ ਮਹਿੰਗੇ ਪੀਸ ਅੱਜ ਦੇ। ਸਿਰਫ 1195, ਵਿਸਕੋਸ ਪਸ਼ਮੀਨਾ, ਨੈਕ ਦੇ ਉੱਪਰ ਕਢਾਈ ਹੈ, ਪਰਪਲ ਕਲਰ ਦਾ ਪੀਸ ਹੈ, ਬੈਕ ਫਰੰਟ ਸਾਰੀ ਦੇ ਉੱਪਰ ਕਢਾਈ ਹੈ ਤੇ ਨਾਲ ਬਰਾਸ਼ੋ ਦੀ ਦੇਖੋ ਸ਼ਾਲ ਮਿਲੂਗੀ ਜੀ ਤੁਹਾਨੂੰ ਨਾਲ। ਲਾਈਟ weight viscose pashmina, ਇਹਦੇ ਵਿੱਚ ਨਾਲ ਬਰਾਸ਼ੋ ਲੱਗੀ ਹੋਈ ਹੈ ਜੀ, ਚੱਲੀ ਹੋਈ ਹੈ ਨਾਲ। ਆ ਲਓ ਜੀ, ਸਿਰਫ 1195 ਰੁਪਏ ਜੀ। ਰੇਟ ਚੈੱਕ ਕਰ ਲਓ, ਬਹੁਤ ਵਧੀਆ ਪੀਸ ਹੈ ਜੀ, 1300 ਤੋਂ ਉੱਪਰ, 1495। ਲਓ ਜੀ, ਇਹ ਵੀ ਅੱਜ 1195 ਚ। ਇਹ ਕੱਲੇ ਕੱਲੇ ਪੀਸ ਬਚਦੇ ਨੇ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਆ ਵੀ ਮੁਮਤਾਜ ਆਰਟ ਦਾ ਪੀਸ ਆ। ਪੀਸ ਦੇਖੋ ਕਿੱਡੇ ਸ਼ਾਨਦਾਰ, ਇਹ ਵੀ ਕਢਾਈ ਕੀਤੀ ਹੈ ਜੀ, ਵਿਸਕੋਸ ਪਸ਼ਮੀਨਾ, ਆ ਸਾਰੀ ਕਢਾਈ ਹੈ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਬਾਟਮ ਤੇ ਨਾਲ ਸ਼ਾਲ ਚੈੱਕ ਕਰੋ ਜੀ। ਇਹਦੀ ਵੀ ਜਿਹੜੀ ਸ਼ਾਲ ਹੈ ਨਾ, ਬਰਾਸ਼ੋ ਵਾਲੀ ਸ਼ਾਲ ਹੈ ਜੀ ਇਹਦੀ ਵੀ ਨਾਲ, ਵਿਸਕੋਸ ਪਸ਼ਮੀਨੇ ਦੀ, ਡਿਜੀਟਲ ਪ੍ਰਿੰਟਿੰਗ ਜੀ। ਰੇਟ ਰਹੂਗਾ ਸਿਰਫ 1195 ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ ਪਹਿਲਾਂ, ਬੜੀ ਹੈਵੀ ਕੁਆਲਿਟੀ ਦਾ ਪੀਸ ਆ, ਰਹਾਸ ਬ੍ਰਾਂਡ ਦਾ ਪੀਸ ਆ। ਇਹ ਪੀਸ ਹੈਗਾ 1695 ਰੁਪਏ ਦਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ, ਡਿਜੀਟਲ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਦੋਨਾਂ ਦੀ ਪ੍ਰਿੰਟਿੰਗ ਕੀਤੀ ਹੋਈ ਆ। ਰੇਂਜ ਰਹੂਗੀ ਸਿਰਫ ਤੇ ਸਿਰਫ 1195 ਰੁਪਏ ਜੀ। 1695 ਦਾ ਸੂਟ ਜੀ 1195 ਰੁਪਏ ਚ। ਆ ਲਓ ਜੀ, ਸਿੰਗਲ ਸੂਟ ਹੈ, ਜਿਹੜਾ ਸੂਟ ਲਊਗਾ, ਮੈਂ ਕਹਿੰਦਾ ਜੀ ਅੱਜ ਉਹਦੀ ਲਾਟਰੀ ਨਿਕਲੂਗੀ। ਸੂਟ ਦੇਖੋ ਕਿੱਡਾ ਸ਼ਾਨਦਾਰ ਸੂਟ ਹੈ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਆ ਔਰ ਸਾਰਿਆਂ ਨਾਲੋਂ ਪਹਿਲਾਂ ਵਿਕਣ ਵਾਲਾ ਸੂਟ ਆ। ਹੁਣ ਆਪਾਂ ਮਿਲਾਂਗੇ ਅੱਗੇ ਤੁਹਾਨੂੰ ਨਵੀਂ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।